Sidhu Moosewala ਨੇ ਮੁੜ ਰਚਿਆ ਇਤਿਹਾਸ, barota ਗਾਣੇ ਦੇ ਨਾਮ ਦਰਜ ਹੋਇਆ ਵੱਡਾ ਰਿਕਾਰਡ। ਮਰਹੂਮ ਪੰਜਾਬੀ ਗਾਇਕ ਸ਼ੁਭਦੀਪ ਸਿੰਘ ਸਿੱਧੂ ਉਰਫ Sidhu Moosewala ਭਾਵੇਂ ਅੱਜ ਸਾਡੇ ਵਿੱਚ ਨਹੀਂ ਹਨ, ਪਰ ਉਹਨਾਂ ਦੀ ਗਾਇਕੀ ਅਤੇ ਉਹਨਾਂ ਦਾ ਦਬਦਬਾ ਅੱਜ ਵੀ ਬਰਕਰਾਰ ਹੈ। Sidhu Moosewala ਦੇ ਪ੍ਰਸ਼ੰਸਕਾਂ ਲਈ ਇੱਕ ਬਹੁਤ ਹੀ ਮਾਣ ਵਾਲੀ ਖਬਰ ਸਾਹਮਣੇ ਆਈ ਹੈ। ਸਿੱਧੂ ਦੇ ਗੀਤ barota ਨੇ ਇੱਕ ਨਵਾਂ ਇਤਿਹਾਸ ਰਚ ਦਿੱਤਾ ਹੈ। ਮੀਡੀਆ ਰਿਪੋਰਟਾਂ ਅਨੁਸਾਰ Sidhu Moosewala ਦਾ ਗੀਤ barota YouTube ਤੇ ਤੀਜਾ ਸਭ ਤੋਂ ਵੱਧ ਕਮੈਂਟਸ ਪ੍ਰਾਪਤ ਕਰਨ ਵਾਲਾ ਗਾਣਾ ਹੈ, ਜਿਸ ਤੇ ਛੇ ਪੁਆਇੰਟ ਸੱਤ ਮਿਲੀਅਨ ਤੋਂ ਜ਼ਿਆਦਾ ਕਮੈਂਟ ਆਏ ਹਨ। barota ਗੀਤ ਨੂੰ ਮਿਲ ਰਹੇ ਇਹ ਹੁੰਗਾਰੇ ਨੇ ਇਹ ਸਾਬਤ ਕਰ ਦਿੱਤਾ ਹੈ ਕਿ ਸਿੱਧੂ ਦੇ ਜਾਣ ਤੋਂ ਬਾਅਦ ਵੀ ਉਹਨਾਂ ਦੀ ਲੈਗੇਸੀ ਖਤਮ ਨਹੀਂ ਹੋਈ, ਸਗੋਂ ਦਿਨੋਂ ਦਿਨ ਵੱਧਦੀ ਜਾ ਰਹੀ ਹੈ। ਜ਼ਿਕਰਯੋਗ ਹੈ ਕਿ Sidhu Moosewala ਦੇ ਕਈ ਅਜਿਹੇ ਗੀਤ ਹਨ ਜੋ ਉਹਨਾਂ ਦੀ ਮੌਤ ਤੋਂ ਬਾਅਦ ਰਿਲੀਜ਼ ਹੋਏ ਅਤੇ ਹਰ ਗੀਤ ਨੇ ਬਿਲਬੋਰਡ ਤੋਂ ਲੈ ਕੇ ਯੂਟਿਊਬ ਦੇ ਸਾਰੇ ਰਿਕਾਰਡ ਮਾਤ ਪਾ ਦਿੱਤੇ ਹਨ।